ਫਗਵਾੜਾ ਲਾਗਲੇ ਪਿੰਡ ਮਹੇੜੂ ਵਿਖੇ ਮਿਤੀ 21-22 ਫਰਵਰੀ ਨੂੰ ਹੋਣ ਜਾ ਰਹੇ ਵੱਡੇ ਫੁੱਟਬਾਲ ਤੇ ਕਬੱਡੀ ਟੂਰਨਾਮੈਂਟਾਂ ਨੂੰ ਲੈ ਕੇ Young Farmer Sports Club and Welfare Society Parbandhak committee ਤੋਂ ਤਰਲੋਕ ਸਿੰਘ ਮੱਲੀ ਅਤੇ ਸਤਵੀਰ ਸਿੰਘ ਢੇਸੀ ਨੇ ਟੂਰਨਾਮੈਂਟਾਂ ਨੂੰ ਲੈ ਕੇ ਖੇਡ ਗਰਾਊਂਡ ਦੇ ਅੰਦਰ ਮੀਡੀਆ ਨਾਲ ਕੀ ਜਾਣਕਾਰੀ ਸਾਂਝੀ ਕੀਤੀ ਹੈ, ਦੇਖੋ ਤੇ ਸੁਣੋ ਇਸ ਵੀਡੀਓ ਦੇ ਅੰਦਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੋ ਹਰ ਸਾਲ ਦੀ ਤਰ੍ਹਾਂ ਟੂਰਨਾਮੈਂਟ ਦੇ ਪ੍ਰਬੰਧ ਕੀਤੇ ਗਏ ਹੈਗੇ, ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਹੈਗੀਆਂ। ਮਹੇੜੂ ਪਿੰਡ ਦੇ ਸਰਕਾਰੀ ਸਕੂਲ ਦੀ ਗਰਾਊਂਡ ਦੇ ਅੰਦਰ ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ ਹੈਗੀਆਂ?
ਤਿਆਰੀਆਂ ਜੀ, ਗਰਾਊਂਡ ਤਿਆਰ ਕਰ ਰਹੇ ਆ, ਵਾਸ਼ਰੂਮ ਹੁੰਦੇ ਤਿਆਰ, ਟੈਲਾਂ ਲਾ ਰਹੇ ਆ, ਲੰਗਰ ਜਿੱਥੇ ਬਣਾਉਣਾ ਉੱਥੇ ਟੈਲਾਂ ਲੱਗਦੀਆਂ ਜੀ, ਇੰਟਰਲੌਕ ਲੱਗ ਰਹੀ ਆ।
ਜੀ।
ਹਾਂਜੀ।
ਸੋ ਪਿੱਛੇ ਹੁਣੇ ਅਸੀਂ ਦੇਖਿਆ ਕਿ ਪ੍ਰਬੰਧਕਾਂ ਨੇ ਪਹਿਲਾਂ ਜਿਵੇਂ ਕਿ ਗੱਲ ਹੋਈ ਸੀ ਕਿ 2-3 ਦਿਨ ਦਾ ਟਾਈਮ ਲਿਆ ਸੀ, ਟਾਈਲਾਂ ਦਾ ਇੰਟਰਲੌਕ ਦਾ ਕੰਮ ਕੰਪਲੀਟ ਹੋ ਜਾਏਗਾ। ਹੁਣ ਦੇਖਿਆ ਕਿ ਕੰਪਲੀਟ ਹੋ ਵੀ ਚੁੱਕਾ ਹੈਗਾ ਵਾ, ਪਿੱਛੇ ਲਾਈਟਾਂ ਵੀ ਲੱਗ ਰਹੀਆਂ। ਔਰ ਕਿਸ ਕਿਸ ਤਰ੍ਹਾਂ ਦੇ ਇਨਾਮਾਂ ਦੀ ਵੰਡ ਹੋਵੇਗੀ ਔਰ ਕਿਹੜੀਆਂ ਕਿਹੜੀਆਂ ਟੀਮਾਂ 21 ਔਰ 22 ਫਰਵਰੀ ਕਿਸ ਤਰ੍ਹਾਂ ਦੇ ਮੈਚ ਹੋਣਗੇ, ਥੋੜ੍ਹੀ ਡਿਟੇਲ ਵਿੱਚ ਦੱਸਣਾ।
ਮੈਚ ਛੇ ਟੀਮਾਂ ਆਉਣਗੀਆਂ।
ਜੀ।
ਵਧੀਆ ਪਲੇਅਰ ਹੋਣਗੇ, ਹੁੰਮ ਹੁਮਾ ਕੇ ਪਹੁੰਚੋ। 21 ਨੂੰ ਫੁੱਟਬਾਲ ਤੇ ਛੋਟੇ ਨਿਆਣਿਆਂ ਦੇ ਮੈਚ ਆ, 55, 60, 35 ਕਿਲੋ ਵਾਲਿਆਂ ਦੇ।
ਜੀ। ਸੋ ਮਹੇੜੂ ਪਿੰਡ ਮਿਤੀ 21 ਅਤੇ 22 ਫਰਵਰੀ ਨੂੰ ਵੱਡੇ ਕਬੱਡੀ ਟੂਰਨਾਮੈਂਟ ਔਰ ਫੁੱਟਬਾਲ ਟੂਰਨਾਮੈਂਟ ਹੋਣ ਜਾ ਰਿਹਾ ਹੈ। ਮੇਰੇ ਨਾਲ ਕੈਮਰੇ ਮੌਜੂਦ ਹੈਗੇ Young Farmer Sports Club and Welfare Society ਤੋਂ ਸਤਵੀਰ ਸਿੰਘ ਢੇਸੀ। ਦੇਖਦੇ ਹਾਂ, ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ ਕਿਸ ਤਰ੍ਹਾਂ ਦੇ ਪ੍ਰਬੰਧ ਚੱਲ ਰਹੇ ਹੈਗੇ, ਤਿਆਰੀਆਂ ਕਿਸ ਤਰ੍ਹਾਂ ਚੱਲ ਰਹੀਆਂ ਹੈਗੀਆਂ। ਸਰ, ਚੈਨਲ ਵਿੱਚ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਰ, ਪਹਿਲਾਂ ਤਾਂ ਇਹ ਦੱਸੋ ਕਿ 21 ਫਰਵਰੀ ਔਰ 22 ਫਰਵਰੀ ਟੂਰਨਾਮੈਂਟ ਹੋਣ ਜਾ ਰਿਹਾ ਹੈ, 21 ਫਰਵਰੀ ਨੂੰ ਕਿਸ ਤਰ੍ਹਾਂ ਦੇ ਟੂਰਨਾਮੈਂਟ ਹੋਣਗੇ?
21 ਫਰਵਰੀ ਨੂੰ ਜੀ ਛੋਟੇ ਬੱਚਿਆਂ ਦੇ ਮੈਚ ਕਰਵਾਏ ਜਾਣਗੇ।
ਜੀ।
35 ਕਿਲੋ ਤੇ 55 ਕਿਲੋ ਦੇ ਮੈਚ ਹੋਣਗੇ ਉਸ ਦਿਨ ਨੂੰ, ਤੇ ਫੁੱਟਬਾਲ ਦੀਆਂ ਅੱਠ ਟੀਮਾਂ ਖੜਾਈਆਂ ਜਾਣੀਆਂ 21 ਤਰੀਕ ਨੂੰ।
ਜੀ।
ਹਾਂਜੀ।
ਔਰ 22 ਨੂੰ?
22 ਤਰੀਕ ਨੂੰ ਛੇ ਕਲੱਬਾਂ ਦੇ ਤੇ 70 ਕਿਲੋ ਦੇ ਓਪਨ ਦੇ ਮੈਚ ਕਰਾਏ ਜਾਣਗੇ ਪਹਿਲਾਂ। 70 ਕਿਲੋ ਤੋਂ ਬਾਅਦ ਛੇ ਕਲੱਬਾਂ ਖੇਡਣਗੀਆਂ।
ਜੀ।
ਛੇ ਕਲੱਬਾਂ ਦੇ ਫਾਈਨਲ ਦੇ ਵਿੱਚ ਤੇ ਰੱਸਾਕੱਸ਼ੀ ਦਾ ਵੀ ਇੱਕ ਸ਼ੋਅ ਮੈਚ ਕਰਵਾਇਆ ਜਾਵੇਗਾ।
ਸੋ ਪ੍ਰਬੰਧਕ ਕਮੇਟੀ ਵੱਲੋਂ ਕਿਸ ਕਿਸ ਤਰ੍ਹਾਂ ਦੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਵਾ?
ਹਾਂਜੀ, ਪ੍ਰਬੰਧਕ ਕਮੇਟੀ ਵੱਲੋਂ ਇਹੀ ਹੈ ਜੀ, ਕੋਈ ਵੀ ਵੀਰ ਮੇਰਾ ਨਸ਼ਾ ਨਾ ਕਰਕੇ ਆਵੇ ਗਰਾਊਂਡ ਦੇ ਵਿੱਚ, ਕੋਈ ਵੀ ਵੈਪਨ ਨਾ ਲੈ ਕੇ ਆਵੇ, ਜੋ ਗਰਾਊਂਡ ਦੇ ਵਿੱਚ ਕਾਨੂੰਨ ਦੀ ਕੋਈ ਉਲੰਘਣਾ ਨਾ ਕੀਤੀ ਜਾਵੇ।
ਜੀ।
ਤੇ ਬਾਕੀ ਇਹ ਪ੍ਰਬੰਧਕ ਕਮੇਟੀ ਸਾਰੀ ਖੜ੍ਹੀ ਆ, ਤਿਆਰੀਆਂ ਜ਼ੋਰਾਂ ਸ਼ੋਰਾਂ ਨਾਲ ਚੱਲਣ ਡਈਆਂ।
ਬਿਲਕੁਲ।
ਤੇ ਮਾਨ ਸਰਕਾਰ ਦਾ ਅਸੀਂ ਸਪੈਸ਼ਲ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਸਕੂਲ ਦੀ ਗਰਾਊਂਡ ਨੂੰ ਗ੍ਰਾਂਟ ਦਿੱਤੀ ਆ ਤੇ ਵੱਡੇ ਪੋਲ ਆ ਗਏ ਆ, ਲਾਈਟਾਂ ਲੱਗ ਰਹੀਆਂ। ਅਸੀਂ ਸਪੈਸ਼ਲ ਧੰਨਵਾਦ ਮਾਨ ਸਰਕਾਰ ਦਾ ਕਰਦੇ ਹਾਂ ਕਿ ਆਉਣ ਵਾਲੇ ਟਾਈਮ 'ਤੇ ਸਾਡੇ ਸਕੂਲ ਨੂੰ ਤੇ ਗਰਾਊਂਡ ਨੂੰ ਹੋਰ ਵੀ ਗ੍ਰਾਂਟ ਮਿਲੂ।
ਸੋ ਜਿਹੜੇ ਪਿੰਡ ਵਾਸੀ ਔਰ ਇਲਾਕਾ ਵਾਸੀ ਔਰ ਖਾਸ ਤੌਰ ਤੇ NRI ਵੀਰ ਕਿਸ ਤਰ੍ਹਾਂ ਸਹਿਯੋਗ ਕਰ ਰਹੇ ਟੂਰਨਾਮੈਂਟ ਨੂੰ ਲੈ ਕੇ?
ਅੱਜ ਸਾਡਾ ਭਰਾ, ਵੱਡਾ ਭਰਾ ਤਰਲੋਕ ਸਿੰਘ ਮੱਲੀ ਆਇਆ ਹੋਇਆ ਜੀ। ਇਹ ਹਰ ਸਾਲ ਦੀ ਤਰ੍ਹਾਂ ਇਹੀ ਪ੍ਰਮੋਟ ਕਰਦਾ ਕਬੱਡੀ ਨੂੰ ਇਹਦੇ ਨਾਲ ਹੀ ਹੋਰ ਸਾਡੇ ਪਿੰਡ ਦੇ ਮੁੰਡੇ ਜਿੰਨੇ ਖੇਡਦੇ ਹੁੰਦੇ ਸੀ, ਉਹ ਇਹਦੇ ਨਾਲ ਸਾਰੇ ਖੜ੍ਹ ਕੇ ਪੈਸਾ ਵੀ ਭੇਜਦੇ ਆ ਅਤੇ ਹਰ ਸਾਲ ਦੀ ਤਰ੍ਹਾਂ ਟੂਰਨਾਮੈਂਟ ਵਧੀਆ ਕਰਵਾਉਂਦੇ। ਅੱਜ ਨਗਰ ਪੰਚਾਇਤ ਵੱਲੋਂ 10 ਲਾਈਟਾਂ ਵੀ ਮਹੇੜੂ ਤੋਂ ਲੈ ਕੇ ਸਕੂਲ ਤੱਕ ਨਗਰ ਪੰਚਾਇਤ ਵੱਲੋਂ ਉਹ ਵੀ ਲਗਾਈਆਂ ਜਾਣਗੀਆਂ ਜੀ।
ਜੀ।
ਹਾਂਜੀ।
ਸੋ ਜੇਕਰ ਪਰਮਿਸ਼ਨਾਂ ਦੀ ਗੱਲ ਕਰੀਏ ਤੇ ਜਿਹੜੀਆਂ ਜ਼ਰੂਰੀ ਸਰਕਾਰ ਦੀਆਂ ਪਰਮਿਸ਼ਨਾਂ ਹੁੰਦੀਆਂ ਟੂਰਨਾਮੈਂਟ ਨੂੰ ਹਦਾਇਤ ਦੀਆਂ, ਉਹਨਾਂ ਦੀ ਪੂਰਤੀ ਹੋ ਚੁੱਕੀ ਹੈ?
ਹਾਂਜੀ, ਉਹ ਹਾਂਜੀ, ਪੂਰਤੀ ਹੋ ਚੁੱਕੀ ਹੈ, ਪਰਮਿਸ਼ਨ ਲੈ ਲਈ ਗਈ ਹੈ ਜੀ।
ਜੀ, ਹੋਰ ਇਲਾਕਾ ਵਾਸੀਆਂ ਨੂੰ ਕੀ ਅਪੀਲ ਹੈ?
ਇਲਾਕੇ ਵਾਸੀਆਂ ਨੂੰ ਇਹ ਅਪੀਲ ਹੈ ਜੀ, ਹੁੰਮ ਹੁਮਾ ਕੇ ਸਾਡੇ ਟੂਰਨਾਮੈਂਟ ਦੀ ਰੌਣਕ ਨੂੰ ਵਧਾਓ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਧੀਆ ਟੂਰਨਾਮੈਂਟ ਕਰਾਇਆ ਜਾ ਸਕੇ।
ਸਰ, ਆਖਿਰ ਵਿੱਚ ਕੀ ਜਿਹੜੀ ਇਨਾਮਾਂ ਦੀ ਵੰਡ ਹੈ ਉਹ ਕੌਣ ਕਰੇਗਾ ਔਰ ਕਿਹੜੀ ਕਿਹੜੀ ਵੰਡ, ਕਿਹੜੇ ਕਿਹੜੇ ਵੱਡੇ ਇਨਾਮ ਰੱਖੇ ਗਏ?
ਇਨਾਮਾਂ ਦੀ ਵੰਡ ਸਾਡੇ ਪਿੰਡ ਦੇ ਜਿੰਨੇ ਬਜ਼ੁਰਗ ਆ, ਸਿਆਣੇ ਆ, ਉਹਨਾਂ ਤੋਂ ਅਸੀਂ ਕਰਵਾਉਣਾ ਆ ਤੇ ਹਰਜੀ ਮਾਨ ਸਪੈਸ਼ਲ ਪੁੱਜ ਚੁੱਕੇ ਆ, ਪੁੱਜਣਾ ਹਰਜੀ ਮਾਨ ਨੇ ਤੇ ਅਸੀਂ ਚੀਫ ਗੈਸਟ ਉਹਨਾਂ ਨੂੰ ਬੁਲਾਇਆ ਆ ਤੇ ਦੇਖੋ ਸ਼ਾਇਦ ਹੋਰ ਵੀ ਸਾਡੇ ਪਿੰਡ ਨੂੰ ਵੱਡਾ ਕੋਈ ਵੱਡਾ ਗ੍ਰਾਂਟ ਦੇ ਕੇ ਜਾਣਗੇ।
ਸੋ ਸੁਣਨ ਵਿੱਚ ਇਹ ਵੀ ਹੈ ਕਿ ਕੋਈ ਵੱਡੇ ਸਿੰਗਰ ਵੀ ਲਗਾਏ ਜਾ ਰਹੇ ਆ?
ਨਹੀਂ ਸਰ, ਇਸ ਵਾਰ ਕੋਈ ਸਿੰਗਰ ਨਹੀਂ ਲਾਉਣਾ, ਕਿਉਂਕਿ ਤੁਹਾਨੂੰ ਪਤਾ ਹਰ ਸਾਲ ਕਿਤੇ ਨਾ ਕਿਤੇ ਕਬੱਡੀ ਕੱਪਾਂ ਤੇ ਗੋਲੀ ਚੱਲ ਜਾਂਦੀ ਆ, ਕੋਈ ਨਾ ਕੋਈ ਰੌਲਾ ਪੈਂਦਾ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਕੋਈ ਵੀ ਸਿੰਗਰ ਨਹੀਂ ਬੁਲਾਇਆ ਜਾਊਗਾ।
ਸੋ ਤੁਸੀਂ ਹੁਣੇ ਗੱਲ ਕੀਤੀ ਕਿ ਮਾਨ ਸਰਕਾਰ ਨੇ ਸਰਕਾਰ ਤੋਂ ਵੱਡੀਆਂ ਗ੍ਰਾਂਟਾਂ ਦਵਾਈਆਂ ਸੀ ਗਰਾਊਂਡ ਦੇ ਨਵੀਂਕਰਨ ਨੂੰ ਲੈ ਕੇ।
ਹਾਂਜੀ।
ਕੀ ਕੀ ਵਿਕਾਸ ਹੋ ਰਿਹਾ ਗਰਾਊਂਡ ਦਾ?
ਸਾਡੇ ਪਿੰਡ ਨੂੰ ਜੀ 24 ਲੱਖ ਦੀ ਗ੍ਰਾਂਟ ਪਾਸ ਹੋਈ ਆ ਗਰਾਊਂਡ ਨੂੰ ਤੇ ਉਹ ਕੰਮ ਚੱਲ ਰਿਹਾ, ਵੱਡੀਆਂ ਲਾਈਟਾਂ ਵੀ ਆ ਗਈਆਂ ਤੇ ਬਾਥਰੂਮ ਬਣਵਾ ਰਿਹਾ, ਤੁਸੀਂ ਦੇਖ ਸਕਦੇ ਹੋ, ਵੀਡੀਓ ਬਣਵਾ ਲਿਓ।
ਜੀ।
ਤੇ ਉਹਨਾਂ ਦੇ ਉਹ ਕਹਿੰਦੇ ਕਿ ਜੋ ਸਾਡੇ ਤੋਂ ਵੱਧ ਤੋਂ ਵੱਧ ਤੁਸੀਂ ਸਹਿਯੋਗ ਦੀ ਲੋੜ ਹੈ, ਅਸੀਂ ਗਰਾਊਂਡ ਨੂੰ ਸਹਿਯੋਗ ਕਰਾਂਗੇ।
ਆਖਿਰ ਵਿੱਚ ਹੋਰ ਕੁਝ ਹੋਰ ਕਹਿਣਾ ਚਾਹੋਗੇ ਇਸ ਟੂਰਨਾਮੈਂਟ ਨੂੰ ਲੈ ਕੇ?
ਟੂਰਨਾਮੈਂਟ ਨੂੰ ਇਹੀ ਅਪੀਲ ਹੈ ਜੀ ਸਾਰਿਆਂ ਨੂੰ ਕਿ ਮੇਰੇ ਵੀਰ ਸਾਰੇ ਹੁੰਮ ਹੁਮਾ ਕੇ ਪੁੱਜੋ ਤੇ ਜਾਂ ਤਾਂ ਜੋ ਟੂਰਨਾਮੈਂਟ ਦੀ ਰੌਣਕ ਨੂੰ ਵਧਾਇਆ ਜਾ ਸਕੇ।
ਗੱਲਬਾਤ ਕਰਨ ਲਈ ਧੰਨਵਾਦ।